ਰਹੇ ਹੋ Awaaz Punjab Di ਚੈਨਲ ਤੇ, ਮੈਂ ਕਿਰਨਜੀਤ ਕੌਰ। ਪਿਛਲੇ ਦਿਨੀ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੈ ਕਿ ਜਿਸ ਦੇ ਵਿੱਚ ਇੱਕ ਮਾਂ ਨੇ ਆਪਣੇ ਪੁੱਤ ਤੇ ਦੋਸ਼ ਲਾਏ ਸੀ ਕਿ ਮੇਰਾ ਪੁੱਤ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਦਾ। ਪਿੰਡ ਦੱਲੂਵਾਲਾ ਦੀ, ਮੋਗਾ ਜ਼ਿਲ੍ਹਾ ਦੀ ਜਿਹੜੀ ਉਹ ਖਬਰ ਸੀਗੀ। ਪਰ ਹੁਣ ਇਸ ਵਕਤ ਅਸੀਂ ਉਸ ਲੇਡੀਜ਼ ਦੇ ਪੇਕੇ, ਉਸ ਨੌਜਵਾਨ ਦੇ ਨਾਨਕੇ ਪਰਿਵਾਰ ਦੇ ਵਿੱਚ ਆਏ ਆ, ਤਾਂ ਪੂਰਾ ਪਰਿਵਾਰ ਸਾਡੇ ਨਾਲ ਹੈ, ਉਹ ਨੌਜਵਾਨ ਮੁੰਡਾ ਸਾਡੇ ਨਾਲ ਹੈ। ਗੱਲਬਾਤ ਕਰਦੇ ਆ ਕਿ ਉਸ ਦੀ ਮਾਂ ਨੇ ਆਪਣੇ ਹੀ ਪੁੱਤ ਤੇ ਕਿਉਂ ਜਿਹੜੇ ਇਹ ਇਲਜ਼ਾਮ ਲਾਏ ਆ, ਕਿ ਵਾਕਈ ਉਹ ਇਲਜ਼ਾਮ ਹੈ ਸੱਚ ਹੈ ਜਾਂ ਝੂਠ ਹੈ, ਕੀ ਗੱਲਬਾਤ ਹੈਗੀ ਆ, ਪੂਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ ਜੀ।
ਇੱਕ ਇਲਜ਼ਾਮ ਲਾਉਂਦੀ ਹੈ ਕਿ ਮੇਰਾ ਪੁੱਤ ਇੱਕ ਚਿੱਟੇ ਦਾ ਆਦੀ ਆ, ਚਿੱਟੇ ਦਾ ਸੇਵਨ ਕਰਦਾ ਲੰਮੇ ਸਮੇਂ ਤੋਂ। ਕੀ ਉਹ ਵਾਕਿਆ ਸੱਚ ਹੈ ਜਾਂ ਝੂਠ ਹੈ?
ਨਹੀਂ, ਝੂਠ ਹੈ ਜੀ, ਉਹ ਤਾਂ ਸਾਰੀਆਂ ਗੱਲਾਂ ਝੂਠ ਹੈ ਤਾਂ।
ਤੁਸੀਂ ਨਹੀਂ ਕਰਦੇ ਨਸ਼ਾ?
ਨਹੀਂ, ਮੈਂ ਕੋਈ ਨਸ਼ਾ ਨਹੀਂ ਕਰਦਾ।
ਡਰਿੰਕ ਵਗੈਰਾ ਜਾਂ ਕੁਝ ਹੋਰ ਕਰਦੇ ਹੋ?
ਉਹ ਤਾਂ ਚਲੋ ਨਾਰਮਲੀ ਗੱਲ ਹੈ ਜੀ, ਕਦੇ ਵਿਆਹ ਸ਼ਾਦੀ ਤੇ, ਪਰ ਨਹੀਂ, ਮੈਂ ਇਹੋ ਜਿਹਾ ਨਸ਼ਾ ਨਹੀਂ ਕਰਦਾ ਗਾ।
ਕਿੰਨੇ ਭੈਣ ਭਾਈ ਹੋ ਤੁਸੀਂ?
ਅਸੀਂ ਤਿੰਨ ਭਰਾ ਹਾਂ ਜੀ।
ਤਿੰਨ ਭਰਾ। ਤੁਸੀਂ ਆਪਦੀ ਮੰਮੀ ਦੇ ਨਾਲ ਰਹਿ ਰਹੇ ਹੋ ਕਿ ਕਿਹਨਾਂ ਨਾਲ ਰਹਿ ਰਹੇ ਹੋ?
ਨਹੀਂ, ਅਸੀਂ ਤੇ ਨਾਨਕੇ ਪਿੰਡ ਰਹਿੰਦੇ ਹਾਂ ਜੀ। ਉਹ ਸਾਡੇ ਕੋਲੇ ਨਹੀਂ ਰਹਿੰਦੇ, ਉਹਨਾਂ ਨੂੰ 7-8 ਸਾਲ ਹੋ ਗਏ ਸਾਥੋਂ ਪਾਸੇ ਹੀ ਨੇ।
ਕਾਰਨ ਕੀ ਸਮਝਦੇ ਹੋ ਵੀ ਕੀ ਕਾਰਨ ਹੈ ਕਿ ਉਹ ਤੁਹਾਨੂੰ ਨਾਨਕੇ ਪਿੰਡ ਰਹਿਣਾ ਪਿਆ?
ਕਾਰਨ ਇਹਨਾਂ ਦੀ ਪਹਿਲਾਂ ਤੋਂ ਹੀ ਮੇਰੇ ਫਾਦਰ ਸਾਹਿਬ ਨਾਲ ਬਣਦੀ ਨਹੀਂ ਸੀ ਇਹਨਾਂ ਦੀ, ਮਾਤਾ ਮੇਰੀ ਦੀ। ਉਹ ਫਿਰ ਇੱਥੇ ਰਹਿਣ ਲੱਗ ਗਏ ਸੀ ਪੱਕਾ ਹੀ।
ਪੱਕਾ ਹੀ ਰਹਿਣ ਲੱਗ ਗਏ ਸੀ।
ਹਾਂਜੀ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ ਸੀ?
ਫੌਜ 'ਚ ਸੀ ਜੀ, ਆਰਮੀ 'ਚ।
ਆਰਮੀ 'ਚ ਨੌਕਰੀ ਕਰਦੇ ਸੀ। ਕਿਵੇਂ ਲੱਗਿਆ ਤੁਹਾਨੂੰ ਜਦੋਂ ਤੁਸੀਂ ਇਹ ਵੀਡੀਓ ਵੇਖੀ ਹੋਣੀ ਹੈ, ਇੱਕ ਮਾਂ ਆਪਦੇ ਪੁੱਤ ਤੇ ਐਡੇ ਇਲਜ਼ਾਮ ਲਾ ਦੇ, ਤੁਹਾਨੂੰ ਫਿਰ ਕਿਵੇਂ ਲੱਗਿਆ ਉਦੋਂ?
ਲੱਗਣਾ ਕੀ ਹੈ ਜੀ, ਬਸ ਹੁਣ ਤਾਂ ਮਰਨ ਨੂੰ ਚਿੱਤ ਕਰੀ ਜਾਂਦਾ ਵੀ ਮੇਰੇ ਕੋਈ ਫੈਰ ਮਾਰੇ, ਬਸ ਗੱਲ ਹੀ ਖਤਮ ਹੋ ਮੇਰੀ ਤਾਂ।
ਤੁਹਾਡੀ ਮੰਮੀ ਨੇ ਇਹ ਵੀ ਤੁਹਾਡੇ ਤੇ ਦੋਸ਼ ਲਾਏ ਕਿ ਇੱਕ ਤੁਹਾਡੇ ਹੀ ਪਿੰਡ ਦੇ ਵਿੱਚ, ਜਿਹੜਾ ਤੁਹਾਡਾ ਆਪਦਾ ਪਿੰਡ ਆ, ਉੱਥੇ ਤੋਂ ਇੱਕ ਗੁਰਦੁਆਰੇ 'ਚ ਸਮਾਗਮ ਹੁੰਦਾ, ਜਿਸ ਦੇ ਵਿੱਚ ਉਹ ਕਹਿੰਦੀ ਕਿ ਮੇਰਾ ਪੁੱਤ ਪਿਸਤੌਲ ਲੈ ਕੇ ਆਇਆ ਸੀ, ਵੈਪਨ ਲੈ ਕੇ ਆਇਆ ਸੀ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰਨ ਲੱਗਾ ਸੀ। ਕੀ ਇਹ ਗੱਲ ਸੱਚ ਹੈ ਕਿ ਤੁਸੀਂ ਲੈ ਕੇ ਗਏ ਸੀਗੇ?
ਨਹੀਂ ਜੀ, ਵੈਪਨ ਮੇਰੇ ਕੋਲ ਹੈ ਹੀ ਕੁਛ ਨਹੀਂ। ਵੈਪਨ ਮੈਂ ਕੀ ਕਰਨਾ, ਨਾਲੇ ਕਿਸੇ ਨੂੰ ਮਾਰਨਾ ਤੇ ਆਪਦੀ ਮਾਂ ਨੂੰ ਮਾਰਨਾ ਤੇ ਮੈਨੂੰ ਵੈਪਨ ਦੀ ਲੋੜ ਵੀ ਨਹੀਂ ਨਾ। ਇਹ ਤਾਂ ਬਸ ਲਾਈ ਜਾਂਦੇ ਆ ਜੀ। ਇੱਕੋ ਜਿਹੜਾ ਨਾਲ ਆ ਜਗਤਪਾਲ ਨਾਂ ਦਾ ਬੰਦਾ, ਸ਼ਾਇਦ ਜਗਤਪਾਲ ਹੀ ਆ ਚਾਚਾ ਉਹਦਾ ਨਾਂ, ਉਹ ਗੁੰਮਰਾਹ ਕਰੀ ਜਾਂਦਾ ਜੀ, ਉਹ ਬਸ ਉਹਦੇ ਪਿੱਛੇ ਲੱਗੀ ਹੈ।
ਜਗਤਪਾਲ ਹੀ ਹੈ।
ਉਹ ਕਾਹਤੋਂ ਗੁੰਮਰਾਹ ਕਰਦਾ?
ਪਤਾ ਨਹੀਂ, ਕਾਫੀ ਟਾਈਮ ਤੋਂ ਇਹਨਾਂ ਦੇ ਆਪਸ ਵਿੱਚ ਹੈ। ਉਹ ਕਹਿੰਦਾ ਮੇਰੇ ਇੱਥੇ ਨਾਨਕੇ ਆ, ਪਰ ਮੈਂ ਆਪਦੇ ਨਾਨਕੇ ਪਰਿਵਾਰ 'ਚ ਰਹਿਣਾ ਆ, ਸਾਰੇ ਮੇਰੇ ਚਾਚੇ ਮਾਮੇ ਇੱਥੇ ਹੀ ਆ। ਠੀਕ ਆ, ਮੈਂ ਮਾਮਾ ਹੈ। ਤੇ ਉਹ ਐਵੇਂ ਧੱਕੇ ਨਾਲ ਹੀ ਰਿਸ਼ਤੇਦਾਰ ਬਣਿਆ, ਅਸੀਂ ਤਾਂ ਉਹਨੂੰ ਜਾਣਦੇ ਨਹੀਂ ਗੇ।
ਜਿਹੜੇ ਤੁਹਾਡੇ ਦੋ ਭਰਾ ਏ ਦੂਜੇ, ਉਹ ਕਿੱਥੇ ਰਹਿੰਦੇ ਆ? ਉਹ ਵੀ ਇੱਥੇ ਹੀ ਰਹਿੰਦੇ ਆ?
ਇੱਕ ਹੈ ਜੀ, ਇੱਕ।
ਇੱਕ ਇੱਥੇ ਰਹਿੰਦਾ।
ਇੱਕ ਉਹਦੇ ਨਾਲ, ਉਹ ਕੁਵਾਰਾ ਏ?
ਉਹ ਕੁਵਾਰਾ ਹੈ ਜੀ।
ਤੁਸੀਂ ਵਿਆਹੇ ਵੀ ਹੋ?
ਇਹ ਤਾਂ
ਹਾਂਜੀ।
ਤੁਸੀਂ ਵਿਆਹੇ ਹੋ?
ਹਾਂਜੀ।
ਤੁਹਾਡੀ ਮਾਤਾ ਕਹਿੰਦੀ ਕਿ ਮੇਰਾ ਪੁੱਤ ਵਿਆਹਿਆ ਨਹੀਂ, ਪਰ ਇੱਕ ਜਨਾਨੀ ਲਈ ਫਿਰਦਾ, ਲੜਕੀ ਲਈ ਫਿਰਦਾ ਇੱਕ, ਉਹ ਜਿਹੜੀ ਅਨਮੈਰਿਡ ਆ, ਉਹਦੇ ਨਾਲ ਉਹਦੇ ਰਿਲੇਸ਼ਨ ਹੈਗੇ ਤੇ ਤੁਹਾਡੇ ਨਾਲ ਹੀ ਰਹਿੰਦੀ ਆ।
ਨਹੀਂ ਜੀ, ਮੈਰਿਡ ਆ ਜੀ ਅਸੀਂ।
ਮੇਰੇ ਨਾਲ ਹੀ ਰਹਿੰਦੇ ਆ, ਸਾਰੇ ਪਿੰਡ ਨੂੰ ਹੀ ਪਤਾ, ਸਰਪੰਚ ਨੂੰ ਵੀ ਪਤਾ ਇਹ ਗੱਲ।
ਪਤਾ, ਉਹ ਆਪ ਛੱਡ ਕੇ ਗਈ ਹੈ।
ਅੱਛਾ, ਵਿਆਹੀ ਵੇ ਆ?
ਹਾਂਜੀ।
ਠੀਕ ਹੈ। ਤੇ ਜਿਹੜੇ ਤੁਹਾਡੇ ਤੇ ਇਲਜ਼ਾਮ ਹੁਣ ਤੁਹਾਡੀ ਮਾਤਾ ਨੇ ਲਾਏ ਆ ਕਿ ਚੱਲ ਵੀਰੇ ਕਹਿਣ ਸ਼ਰਮ ਆਉਂਦੀ ਗੱਲ ਕਹਿੰਦੇ ਆ, ਪਰ ਕਹਿਣੇ ਪੈਣੇ ਆ ਕਿਉਂਕਿ ਤੁਹਾਡੀ ਵੀ ਇੱਜ਼ਤ ਦਾ ਸਵਾਲ ਆ, ਜਿਵੇਂ ਤੁਸੀਂ ਕਿਹਾ ਵੀ ਮਰਨ ਹੋਇਆ ਪਿਆ।
ਨਾ।
ਜਿਵੇਂ ਉਹਨਾਂ ਨੇ ਕਿਹਾ ਵੀ ਕਮਰਾ ਬੰਦ ਕਰਕੇ ਮੇਰੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਬਾਈ ਇਹ ਗੱਲ ਸੱਚ ਆ?
ਮੈਥੋਂ ਕੋ ਬੋਲਿਆ ਹੀ ਨਹੀਂ ਜਾਂਦਾ ਜੀ, ਮੇਰੇ ਤਾਂ ਫੈਰ ਮਾਰੋ ਬਸ, ਮੈਨੂੰ ਤਾਂ ਹੋਰ ਕੁਛ ਨਹੀਂ ਇਹਦੇ ਚ ਪਿਆ। ਇਹ ਝੂਠ ਜਿਹੜਾ ਝੂਠ ਦਾ ਝੂਠ ਰਹਿੰਦਾ। ਸਾਡਾ ਆਂਢ ਗੁਆਂਢ ਨੂੰ ਪੁੱਛ ਲਓ ਵੀ ਮੈਂ ਕਿਹੋ ਜਿਹਾ ਕਿਹੋ ਜਿਹਾ ਨਹੀਂ। ਮੇਰਾ ਪਿੰਡ ਦੇ ਬੰਦੇ ਖੜੇ ਆ ਸਾਰੇ, ਇਹਨਾਂ ਤੋਂ ਪੁੱਛਿਆ ਜਾਵੇ ਵੀ ਮੈਂ ਕਿਹੋ ਜਿਹਾ।
ਮਾਂ ਨਾਲ ਅਣਬਣ ਹੋਣ ਦਾ ਕਾਰਨ ਕੀ ਹੈ? ਮਾਂ ਨਾਲ ਤੁਹਾਡਾ ਬਣੀ ਕਿਉਂ ਨਹੀਂ ਤੁਹਾਡੀ?
ਕਾਰਨ ਇਹੀ ਹੈ ਵੀ ਅਸੀਂ ਉਹਨਾਂ ਨੂੰ ਰੋਕਦੇ ਆ ਬਾਹਰ ਅੰਦਰ ਜਾਣ ਤੋਂ, ਬਸ ਆਹੀ ਹੈ।
ਬਾਹਰ ਅੰਦਰ ਵੀ ਦੋ ਤਰ੍ਹਾਂ ਨਾਲ ਜਾਂਦੇ, ਇੱਕ ਤਾਂ ਕੰਮ ਕਾਰ ਲਈ ਜਾਂਦੇ, ਇੱਕ ਲੇਡੀਜ਼ ਗਲਤ ਹੋ ਜਾਂਦੀ ਆ, ਉਹ ਕਿੱਦਾਂ ਦਾ ਕੰਮ ਕਾਰ ਜਾਂਦੇ ਬਾਹਰ?
ਕੰਮਕਾਰ ਹੈ ਹੀ ਨਹੀਂ ਜੀ ਸਾਨੂੰ ਕੋਈ ਬਾਹਰ ਅੰਦਰ ਦਾ ਕੋਈ। ਬਾਕੀ ਤੁਸੀਂ ਆਪ ਸਿਆਣੇ ਆ ਵੀ ਕੰਮਕਾਰ ਤੋਂ।
ਅੱਛਾ, ਗਲਤ ਜਾਂਦੇ ਜਾਣੀ ਤੁਸੀਂ ਉਹਨਾਂ ਨੂੰ ਰੋਕਦੇ ਹੋ, ਹਟਦੇ ਨਹੀਂਗੇ?
ਮੈਂ ਤਾਂ ਜੀ ਹੁਣ ਆਪ 30 ਸਾਲਾਂ ਦਾ ਹੋ ਗਿਆ, ਠੀਕ ਆ। ਉਹ ਜਨਾਨੀ ਨੇ ਕਦੇ ਘਰੇ ਪੈਰ ਪਾਇਆ ਹੀ ਨਹੀਂ, 12 13 ਸਾਲ ਹੋ ਗਏ, ਉਹ ਬਾਹਰ ਹੀ ਤੁਰੀ ਫਿਰਦੀ ਆ ਬਸ।
ਇੱਕ ਬੇਟਾ ਦਾ ਉਹ ਤੁਹਾਡਾ ਭਰਾ ਤਾਂ ਉਹਨਾਂ ਨਾਲ ਰਹਿ ਲਿਆ, ਜਿਹੜਾ ਦੂਜਾ ਹੈਗਾ ਉਹ ਉੱਥੇ ਰਹਿ ਰਿਹਾ ਕਿ ਇੱਥੇ ਤੁਹਾਡੇ ਨਾਲ?
ਆਵੇ ਜੀ ਆਖੜਾ।
ਇੱਥੇ ਨਾਲ ਹੀ ਆ ਸਾਡੇ ਜੀ।
ਅੱਛਾ, ਉਹ ਵੀ ਨਾਲ ਹੀ ਹੈ। ਤੇ ਤੁਹਾਡੇ ਭਰਾਵਾਂ ਨੂੰ ਵੀ ਤੁਸੀਂ ਧਮਕੀਆਂ ਵਗੈਰਾ ਦਿੱਤੀਆਂ ਸੀਗੀਆਂ? ਜਿਵੇਂ ਤੁਹਾਡੀ ਮੰਮੀ ਨੇ ਕਿਹਾ ਵੀ ਉਹ ਤਾਂ ਆਪਦੇ ਨਾਲ ਦੇ ਭਰਾਵਾਂ ਨੂੰ ਧਮਕੀਆਂ ਦਿੰਦਾ, ਤਾਂ ਹੀ ਕਰਕੇ ਕੋਈ ਉਹਨੂੰ ਪਿੰਡ 'ਚ ਬੁਲਾਉਂਦਾ ਨਹੀਂ, ਉਹ ਤਾਂ ਦਹਿਸ਼ਤ ਪਾ ਰੱਖੀ ਹੈ, ਕੋਈ ਡਰ ਜਿਹਨੂੰ ਕਹਿੰਦੀ ਮੈਂ ਇਨਸਾਫ ਲਈ ਜਾਨੀ ਆ, ਉਹਨਾਂ ਨੂੰ ਜਾ ਕੇ ਉੱਥੇ ਜਾ ਕੇ ਕਹਿ ਆਉਂਦਾ ਵੀ ਮੈਂ ਜੇ ਇਹਦਾ ਸਾਥ ਦਿੱਤਾ ਤੇ ਮੈਂ ਤੁਹਾਡਾ ਨੁਕਸਾਨ ਕਰ ਦੂੰਗਾ।
ਨਹੀਂ ਜੀ, ਇਹ ਸਭ ਝੂਠ ਆ, ਸਾਰੇ ਪਿੰਡ ਦੇ ਮੇਰੇ ਨਾਲ ਆ। ਜਿਹਨੂੰ ਕਹੋਗੇ ਆਪਾਂ, ਜਿੱਥੋਂ ਕਹੋਗੇ ਆਪਾਂ ਉੱਥੇ ਸੱਦ ਲਾਂਗੇ। ਬਾਕੀ ਆ ਖੜੇ ਆ ਮੋਹਤਬਾਰ ਬੰਦੇ ਖੜੇ ਆ ਸਾਡੇ, ਠੀਕ ਆ, ਇਹਨਾਂ ਨਾਲ ਗੱਲ ਕਰ ਲਓ ਚਾਹੇ।
ਤੁਹਾਡੇ ਡੈਡੀ ਦੀ ਮੌਤ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਤਕਰੀਬਨ 4 ਸਾਲ ਹੋ ਗਏ ਜੀ।
4 ਸਾਲ।
ਕਿਵੇਂ ਹੁੰਦੀ ਉਹਨਾਂ ਦੀ ਮੌਤ?
ਥੋੜ੍ਹੇ ਢਿੱਲੇ ਸੀਗੇ ਜੀ।
ਉਸ ਤੋਂ ਪਹਿਲਾਂ ਜਦੋਂ ਤੁਹਾਡਾ ਡੈਡੀ ਜਿਉਂਦਾ ਸੀ, ਤੁਸੀਂ ਉਦੋਂ ਤੋਂ ਹੀ ਨਾਨਕੇ ਪਿੰਡ ਰਹਿੰਦੇ ਤਾਂ ਉਹਦੀ ਮੌਤ ਤੋਂ ਬਾਅਦ ਰਹਿਣ ਲੱਗੇ?
ਬਿਮਾਰ ਸੀ। ਨਹੀਂ, ਬਹੁਤ ਟਾਈਮ ਪਹਿਲਾਂ ਦੇ ਰਹਿੰਦੇ ਆ ਜੀ। ਮੇਰੇ ਚਾਚੇ ਨਾਲ ਗੱਲ ਕਰ ਲਓ ਜੀ, ਮੈਥੋਂ ਨਹੀਂ ਬੋਲਿਆ।
ਜੀ ਜੀ ਬਜ਼ੁਰਗੋ, ਕਿਵੇਂ ਦੇਖੋਗੇ, ਉਹ ਲੜਕੀ ਤੁਹਾਡੀ ਕੀ ਲੱਗਦੀ ਹੈ?
ਭਤੀਜੀ ਹੈ।
ਭਤੀਜੀ?
ਹਾਂਜੀ।
ਇੱਕ ਭਤੀਜੀ ਨੇ ਵੇਖੋ ਤੁਹਾਡੇ ਇੱਕ ਦੋਹਤੇ ਤੇ ਕਿੱਡੇ ਵੱਡੇ ਇਲਜ਼ਾਮ ਲਾਏ ਆ ਕਿ ਮੇਰੇ ਨਾਲ ਗਲਤ ਹਰਕਤਾਂ ਕਰੀਆਂ, ਮੇਰੇ ਕੱਪੜੇ ਪਾੜ ਤੇ ਮੈਨੂੰ ਬੰਦ ਕਮਰੇ 'ਚ ਕਰ ਲਿਆ ਉਹਨੇ।
ਬਿਲਕੁਲ ਗਲਤ ਹੈ। ਬੇਸ਼ੱਕ ਦੀ ਆਖੋ ਤਾਂ ਮੈਂ ਗੁਰਦੁਆਰੇ ਜਾਣ ਨੂੰ ਤਿਆਰ ਹਾਂ। ਜੇ ਇਹ ਗੱਲ ਹੋਈ ਹੋਵੇ, ਇਹ ਮੁੰਡੇ ਉਹਨੂੰ ਰੋਕਦੇ ਆ ਵੀ ਤੂੰ ਗਲਤ ਕੰਮਾਂ ਤੋਂ ਹਟ ਜਾ, ਇਹ ਮੁੰਡਿਆਂ ਤੇ ਇਲਜ਼ਾਮ ਲਾਉਂਦੀ ਹੈ।
ਦੇਖੋ ਜੀ, ਤੁਹਾਡੀ ਭਤੀਜੀ ਧੀ ਹੋ ਗਈ ਹਨਾ?
ਹਾਂਜੀ।
ਆਪਾਂ ਧੀ ਤੇ ਇਲਜ਼ਾਮ ਐਡੇ ਐਡੇ ਲਾ ਰਹੇ ਆ, ਕਿ ਵਾਕਈ ਇਹ ਗੱਲਾਂ ਸੱਚੀਆਂ ਕਿ ਉਹ ਵਾਕਈ ਗਲਤ ਹੈ?
ਸੱਚੀਆਂ ਹੋਣਗੀਆਂ, ਮੁੰਡੇ ਆ ਹੁਣ 24 24, 25 25 ਸਾਲ ਦੇ ਆ, ਇਹ ਗਲਤ ਤਾਂ ਨਹੀਂ ਕਹਿ ਸਕਦੇ।
ਹੂੰ।
ਗਲਤ ਕਹਿ ਦੇਣਗੇ ਭੈਣ ਜੀ? ਨਹੀਂ।
ਜਿਵੇਂ ਉਹਨੇ ਕਿਹਾ ਵੀ ਮੇਰਾ ਮੁੰਡਾ ਇੱਕ ਚਿੱਟਾ ਲਾਉਂਦਾ, ਚਿੱਟੇ ਦਾ ਆਦੀ ਹੈ।
ਹਾਂ।
ਇਹ ਮੁੰਡੇ ਚਿੱਟਾ ਕਰਦੇ ਆ ਇਹ?
ਨਹੀਂ ਜੀ, ਅਸੀਂ ਤਾਂ ਵੇਖੇ ਨਹੀਂ। ਜਿੰਨਾ ਚਿਰ ਅੱਖੀਂ ਵੇਖ ਜੇ ਨਾ, ਓਨਾ ਚਿਰ ਕਿਹਾ ਨਹੀਂ ਜਾਂਦਾ। ਅਸੀਂ ਤਾਂ ਨਹੀਂ ਵੇਖਿਆ।
ਇਹ ਕਿੰਨੇ ਚਿਰ ਤੋਂ ਇਹਦੇ ਨਾਨਕੇ ਪਿੰਡ ਰਹਿ ਰਹੇ ਆ ਮੁੰਡੇ?
ਇਹ ਬਚਪਨ ਤੋਂ ਹੀ ਰਹਿੰਦੇ ਆ।
ਬਚਪਨ ਤੋਂ?
ਬਚਪਨ ਤੋਂ ਹੀ ਆਉ ਰਹਿੰਦੇ ਆ। ਇਹਨਾਂ ਦੀ ਦੋਨਾਂ ਜੀਆਂ ਦੀ ਬਣੀ ਨਹੀਂ।
ਇਹਨਾਂ ਦੇ ਫਾਦਰ ਸਾਹਿਬ ਬਣੀ ਨਹੀਂ ਇਹਦੀ ਮੰਮੀ ਦੀ?
ਹਾਂ। ਜਨਮ ਲੈ ਲਏ ਆ, ਪਲੇ ਇੱਥੇ ਆ। ਪਲੇ ਇੱਥੇ ਆ।
ਜੀ।
ਹੁਣ ਉਹ ਜਦੋਂ ਮਰ ਗਿਆ, ਇਹਨਾਂ ਨੂੰ ਤਾਂ ਨਾਨਕਿਆਂ ਨੇ ਥਾਂ ਦਿੱਤਾ ਹੈ। ਆਹ ਜਗ੍ਹਾ ਜਿਹੜੀ ਨਾਨੇ ਨੇ ਦਿੱਤੀ ਹੈ, ਇਹਦੇ ਵਿੱਚ ਨਾ ਤਾਂ ਛੋਟੇ ਮੁੰਡੇ ਦਾ ਕੁਛ ਹੈ ਤੇ ਨਾ ਉਹਦਾ ਕੁਛ ਹੈ।
ਜੀ।
ਉਹਦਾ ਵੀ ਹੈ ਨਹੀਂ ਕੁਛ ਇੱਥੇ ਤੇ ਛੋਟੇ ਮੁੰਡੇ ਦਾ ਵੀ ਇਹਦੇ ਵਿੱਚ ਹੈ ਨਹੀਂ ਕੁਛ। ਆਹ ਦੋਨੇ ਮੇਰੇ ਸਾਡੇ ਦੋਹਤੇ ਖੜੇ ਆ।
ਜੀ।
ਇਹ ਦੋਹਤਿਆਂ ਦਾ ਜਗ੍ਹਾ ਹੈ।
ਸਾਈਡ ਤੋਂ ਜੀ।
ਤੇ ਉਹ ਪਤਾ ਕੀ ਕਹਿੰਦੀ ਹੈ ਵੀ ਉਹ ਕੋਠੀ ਦਾ ਮਾਲਕ ਤੂੰ ਬਣ ਜਾ ਤੇ ਆਹ ਜਗ੍ਹਾ ਸਾਨੂੰ ਛੱਡ ਦੇ।
ਕਿਤੇ ਨਾ ਕਿਤੇ ਬਾਪੂ ਇਹ ਜ਼ਮੀਨ ਜਾਇਦਾਦ ਨੂੰ ਲੈ ਕੇ ਤਾਂ ਨਹੀਂ ਉਹ ਇਦਾਂ ਦੀ ਗੇਮ ਖੇਡਦੀ ਪਈ, ਜਿਵੇਂ ਹੁਣ ਉਹਨੇ ਬੱਚੇ ਅਖਬਾਰ 'ਚ ਫੋਟੋ ਦਿਖਾਈ ਹੈ ਕਿ ਮੈਂ ਤਾਂ ਆਪਦੇ ਪੁੱਤ ਨੂੰ ਬੇਦਖਲ ਕਰਤਾ, ਕਿਤੇ ਜ਼ਮੀਨ ਨੂੰ ਲੈ ਕੇ ਤਾਂ ਨਹੀਂ ਐਂ ਕਰਦੀ ਪਈ?
ਐਂ ਹੀ ਕਰਦੀ ਹੋਊਗੀ। ਆਹੀ ਚੱਕਰ ਹੈ। 10 ਮਰਲੇ ਇਹਨਾਂ ਦਾ ਥਾਂ ਉੱਥੇ ਭਗਤੇ ਤੇ। ਅੱਛਾ, ਉਹ ਕਹਿੰਦੀ ਹੈ ਵੀ ਤੁਸੀਂ ਉਹ ਲੈ ਲਓ, ਕੋਠੀ ਵੀ ਲੈ ਲਓ ਤੇ ਆਹ ਥਾਂ ਛੱਡ ਦਿਓ। ਆਹ ਥਾਂ ਰਜਿਸਟਰੀ ਵਾਲਾ, ਉਹ ਜਿਹੜਾ ਜੀ ਮੂਹਰੇ ਮੂਹਰੇ ਰਜਿਸਟਰੀ ਹੈ, ਮਗਰਲੇ ਪਾਸੇ ਸ਼ਾਮਲਾਟ ਹੈ। ਉਹ ਜਗ੍ਹਾ ਦਾ ਕੋਈ ਮਾਲਕ ਨਹੀਂ ਬਣਦਾ ਹੁਣ। ਉਹ ਇਸ ਗੱਲ ਤੋਂ ਕਹਿੰਦੀ ਹੈ ਵੀ ਇਹ ਇੱਥੇ ਮੈਂ ਆ ਜਾ ਤੇ ਇਹ ਆਪਦੇ ਤੁਰੇ ਫੇਰ ਫਿਰਦੇ ਰਹੇ।
ਇੱਕ ਬਾਪੂ ਜੀ ਗੱਲ ਦੱਸੋ ਵੀ ਜਿਹੜਾ ਇਹ ਘਰ ਹੈ, ਇਹ ਮੁੰਡੇ ਦੇ ਨਾਨਕਿਆਂ ਦਾ ਜੱਦੀ ਘਰ ਹੈ?
ਜੱਦੀ ਘਰ ਹੈ ਜੀ।
ਤੇ ਉਹ ਜਿਵੇਂ ਗੱਲ ਕਰਦੇ ਪਏ ਸੀ, ਉਹ ਵੀ ਕਹਿੰਦੀ ਸੀ ਵੀ ਮੈਂ ਆਪਦੇ ਪੇਕੇ ਪਰਿਵਾਰ ਰਹਿੰਦੀ ਹਾਂ, ਫਿਰ ਉਹ ਪੇਕੇ ਪਰਿਵਾਰ ਇੱਥੇ ਐਸ ਘਰੇ ਹੀ ਰਹਿ ਰਹੀ ਹੈ ਕਿ ਕਿਤੇ ਸਾਈਡ ਤੇ ਜਗ੍ਹਾ ਤੇ ਰਹਿ ਰਹੀ ਹੈ?
ਨਹੀਂ, ਪਹਿਲਾਂ ਇੱਥੇ ਰਹਿੰਦੀ ਸੀ। ਜੋ ਇਹਨਾਂ ਦੀ ਅਣਬਣ ਹੋ ਗਈ, ਉਹ ਮੁੜ ਕੇ ਚਲੀ ਗਈ।
ਉਹਦੀ ਭਰਾਵਾਂ ਨਾਲ ਬਣਦੀ ਹੈ?
ਨਹੀਂ ਬਣਦੀ ਜੀ। ਆਹ ਉਹਦਾ ਭਰਾ ਹੈਗਾ, ਕੋਲੇ ਸੱਦ ਲੈਂਦੇ ਆਪਾਂ। ਨਹੀਂ ਬਣਦੀ।
ਅੱਛਾ, ਭਰਾਵਾਂ ਨਾਲ ਵੀ ਨਹੀਂ ਬਣਦੀ?
ਨਹੀਂ ਬਣਦੀ ਜੀ।
ਸਾਰਾ ਪਰਿਵਾਰ।
ਭਰਾਵਾਂ ਨਾਲ ਤਾਂ ਤਾਂ ਹੀ ਬਣੇ ਜੇ ਉੱਥੋਂ ਪਹਿਲਾਂ ਉਹ ਰਹਿੰਦੀ ਹੁੰਦੀ ਤੇ ਇੱਥੋਂ ਭਰਾਵਾਂ ਤੋਂ ਹੱਕ ਨਾ ਲੈ ਕੇ ਜਾਂਦੇ। ਜਦੋਂ ਭਰਾਵਾਂ ਦੀ ਜਗ੍ਹਾ ਲੈ ਲਈ ਤੇ ਉਹਦਾ ਬਣਨਾ ਹੀ ਕਾਹਦੀ ਸੀ?
ਬਾਪੂ, ਐਂ ਦੱਸੋ, ਚਲੋ ਕੁਛ ਵੀ ਹੈ, ਪੁੱਤ ਕਿੱਡੇ ਵੀ ਮਾੜੇ ਹੋਣ, ਮਾਂ ਕਦੇ ਪੁੱਤ ਨੂੰ ਮਾੜਾ ਨਹੀਂ ਕਹਿੰਦੀ।
ਹਾਂ। ਨਹੀਂ ਕਹਿ ਸਕਦੀ।
ਪੁੱਤ ਚਾਹੇ ਚੋਰ ਹੋਵੇ, ਚਾਹੇ ਡਾਕੂ ਹੋਵੇ, ਚਾਹੇ ਚੋਰੀ ਕਰਕੇ ਲਿਆਇਆ ਹੋਵੇ, ਹਾਂਜੀ। ਉਹ ਕਹੂਗੀ, "ਨਹੀਂ, ਮੇਰਾ ਤਾਂ ਪੁੱਤ ਸਾਧ ਹੈ।"
ਹਾਂ।
ਉਹਦੀਆਂ ਕਮੀਆਂ ਲੁਕਾਉਂਦੀ ਹੁੰਦੀ ਹੈ।
ਹਾਂ।
ਇਹ ਉਛਾਲਦੀ ਹੈ, ਕਾਰਨ ਕੀ ਲੱਗਾ ਤੁਹਾਨੂੰ?
ਇਹ ਉਛਾਲਦੀ, ਇਹਨਾਂ ਨਾਲ ਅਣਬਣ ਹੈ, ਬਸ ਉਹ ਉਛਾਲੀ ਜਾਂਦੀ।
ਚਾਹੇ ਪੁੱਤ ਨਾਲ ਲੱਖ ਅਣਬਣ ਹੋ ਜੇ, ਮਾਂ ਫੇਰ ਵੀ ਪੁੱਤ ਨੂੰ ਮਾੜਾ ਨਹੀਂ ਕਹਿੰਦੀ ਹੁੰਦੀ।
ਬੇਸ਼ੱਕ ਪੁੱਤ ਰਾਤ ਨੂੰ ਚੋਰੀ ਕਰਕੇ ਲੈ ਆਵੇ, ਮਾਂ ਪਿਓ ਲੁਕਾਉਂਦਾ ਹੁੰਦਾ ਹੈ ਵੀ ਮੇਰਾ ਪੁੱਤ ਨਹੀਂ ਇਹ ਕੰਮ ਕਰਕੇ ਆਇਆ। ਇਹ ਨੰਗਾ ਕਰੀ ਜਾਂਦੀ ਹੈ।
ਜਿਵੇਂ ਉਹ ਕਹਿੰਦੀ ਪਈ ਸੀ ਵੀ ਮੇਰੇ ਮੁੰਡੇ ਕੋਲੇ ਅਸਲਾ ਏ, ਬਹੁਤ ਜ਼ਿਆਦਾ ਅਸਲਾ ਰੱਖੀ ਬੈਠਾ, ਹਰ ਥਾਂ ਤੇ ਹਰੇਕ ਨੂੰ ਧਮਕੀਆਂ ਦਿੰਦਾ ਜਿਹਦੇ ਕੋਲੇ ਮੈਂ ਜਾਂਦੀ ਆ। ਕੀ ਲੱਗਦਾ ਵੀ ਮੁੰਡੇ ਕੋਲੇ ਅਸਲਾ ਹੈ?
ਨਹੀਂ, ਜੇ ਅਸਲਾ ਹੈਗਾ, ਫਰਜ਼ ਕਰਦੇ ਅਸੀਂ ਕਹਿੰਦੇ ਆਂ ਵੀ ਇਹਦੇ ਕੋਲੇ, ਮੁੰਡੇ ਕੋਲੇ ਹੈਗਾ ਅਸਲਾ, ਅਸਲੇ ਦਾ ਅਗਵਾ ਦੇਵੇ।
ਬਰਾਬਰ ਤੇ ਅਗਵਾ ਆ ਕੇ ਇੱਥੇ ਸਾਨੂੰ ਦੱਸੇ ਵੀ ਇਹਦੇ ਕੋਲੇ ਅਸਲਾ ਹੈ, ਅਸੀਂ ਇਹਨਾਂ ਦੇ ਮਾਰ ਕੇ ਛਿੱਤਰ ਕਹਾਂਗੇ ਵੀ ਤੂੰ ਦੱਸ ਕਾਹਦੇ ਵਾਸਤੇ ਰੱਖਿਆ, ਜਾਂ ਮਾਂ ਨੂੰ ਮਾਰਨ ਵਾਸਤੇ ਰੱਖਿਆ ਕਿ ਭਰਾ ਨੂੰ ਮਾਰਨ ਵਾਸਤੇ ਰੱਖਿਆ। ਇਹ ਗੱਲ ਅਸੀਂ ਪੁੱਛ ਸਕਦੇ, ਉਹ ਅਗਵਾ ਲਿਆਵੇ ਇੱਥੇ।
ਮੁੰਡੇ ਦੇ ਮਾਮੇ ਕਿੰਨੇ ਆ ਹੁਣ?
ਮਾਮਾ ਇੱਕ ਹੀ।
ਮਾਮਾ ਇਹਦੇ ਨਾਲ ਆ ਮੁੰਡੇ ਦੇ ਬਿਲਕੁਲ?
ਬਿਲਕੁਲ ਨਾਲ ਆ ਬੈਠਾ। ਕਰਾ ਨਹੀਂ ਗੱਲ ਤੁਹਾਡੀ।
ਮਾਮੇ ਨਾਲ ਵੀ ਨਹੀਂ ਬਣਦੀ?
ਕੀ ਜੀ?
ਭੈਣ ਦੀ, ਮੁੰਡੇ ਦੀ ਮਾਂ ਦੀ।
ਨਹੀਂ ਬਣਦੀ। ਜੇ ਬਣਦੀ ਹੋਵੇ ਤਾਂ ਇੱਥੋਂ ਤੱਕ ਗੱਲਾਂ ਕਿਉਂ ਕਰਦੀ ਫਿਰ?
ਕਈ ਵਾਰ ਹੁੰਦਾ ਨਾ ਭਰਾਵਾਂ ਨਾਲ ਬਣਦੀ ਹੁੰਦੀ ਹੈ, ਪੁੱਤਾਂ ਨਾਲ ਨਹੀਂ ਬਣਦੀ ਹੁੰਦੀ।
ਨਹੀਂ, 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 ਬਿਲਕੁਲ ਨਹੀਂ। ਅਸੀਂ ਨਹੀਂ ਇਹ ਗੱਲ ਨੂੰ ਮੰਨਦੇ।
ਬਾਪੂ, ਜਿਵੇਂ ਹੁਣ ਸੋਸ਼ਲ ਮੀਡੀਆ ਤੇ ਇੰਨੀ ਵੀਡੀਓ ਵਾਇਰਲ ਹੋ ਗਈ, ਤੁਸੀਂ ਵੀ ਤਾਂ ਸੁਣੀ ਹੋਊਗੀ।
ਹੈਂ? ਨਹੀਂ ਜੀ, ਆਪਾਂ ਨਹੀਂ ਵੇਖੀ ਗੀ। ਮੈਨੂੰ ਤਾਂ ਹੁਣ ਮੇਰੇ ਦੋਹਤੇ ਨੇ ਦੱਸਿਆ ਸੀ ਵੀ ਚਾਚਾ ਗੱਲ ਮੇਰੇ ਤੇ ਆਹ ਲਾਉਂਦੀ ਹੈ। ਮੈਂ ਕਿਹਾ ਬਿਲਕੁਲ ਨਾਲ ਖੜੇ ਹੈ। ਆਖੇ ਪੰਚਾਇਤ ਨੂੰ ਲੈ ਆਉਣਾ, ਸਾਰੇ ਪਿੰਡ ਨੂੰ ਭੁਗਤਾ ਦੇਣਾ।
ਜੀ।
ਜੇ ਐਵੇਂ ਗਲਤ ਗੱਲਾਂ ਕਹੀਏ ਜੇ ਤਾਂ ਕਿਉਂ ਕਹੀਏ?
ਅੱਛਾ, ਨਸ਼ੇ ਪੱਤੇ ਦਾ ਆਦੀ ਬਿਲਕੁਲ ਵੀ ਨਹੀਂ ਹੈਗਾ?
ਨਹੀਂ ਜੀ, ਆਪਾਂ ਤਾਂ ਵੇਖਿਆ ਨਹੀਂ ਹਜੇ ਤੱਕ। ਗਾਂਹ ਮੰਡੀਰ ਹੈ ਮਾੜਾ ਮੋਟਾ ਜਿਹਾ ਸ਼ਰਾਬ ਬੰਦੂ ਪੀ ਲੈਂਦੀ ਉਹ।
ਕੀ ਲੱਗਦਾ ਵੀ ਫਿਰ ਉਹ ਇੰਨੇ ਇਲਜ਼ਾਮ ਕਾਹ ਤੋਂ ਲਾ ਰਹੀ ਹੈ? ਕਿਤੇ ਨਾ ਕਿਤੇ ਕੋਈ ਗੱਲਬਾਤ ਹੋਊ ਤਾਂ ਹੀ ਲਾਉਂਦੀ ਹੈ। ਬਿਨਾਂ ਗੱਲ ਤੋਂ ਤਾਂ ਕਿਸੇ ਨੂੰ ਕਹਿਣਾ ਵੀ ਔਖਾ ਲੱਗਦਾ ਹੋਊਗਾ।
ਨਹੀਂ ਜੀ, ਇਹ ਨਾ ਹੁਣ ਕਹਿੰਦਿਆਂ ਨੂੰ ਸਾਨੂੰ ਸ਼ਰਮ ਆਉਂਦੀ ਹੈ। ਇਹ ਕਹਿੰਦੇ ਆ ਵੀ ਤੂੰ ਘਰੇ ਬਹਿ ਜਾ।
ਅੱਛਾ।
ਉਹ ਘਰੇ ਬਹਿੰਦੀ ਨਹੀਂ। ਦੋ ਨੂੰਹਾਂ ਹੈ। ਉਹ ਕਹਿੰਦੇ ਆ ਵੀ ਘਰੇ ਬਹਿ ਜਾ। ਉਹ ਘਰੇ ਤੇ ਆਹ ਹੀ ਰੌਲਾ, ਹੋਰ ਕੋਈ ਵੱਡਾ ਰੌਲਾ ਨਹੀਂ ਗਾ। ਠੀਕ ਆ, ਉਹ ਹੁਣ ਕੁਛ ਕਹੀ ਜਾਵੇ, ਪਰ ਨਹੀਂ, ਅਸੀਂ ਨਹੀਂ ਇਹ ਗੱਲ ਨੂੰ ਮੰਨਦੇ।
ਇੱਕ ਉਹਨਾਂ ਦਾ ਕਹਿਣਾ ਇਹ ਆ ਕਿ ਵੀ ਜਿਹੜੀ ਇਹ ਮੁੰਡਾ ਕੁੜੀ ਲਈ ਫਿਰਦਾ, ਉਹ ਵਿਆਹੀ ਨਹੀਂ, ਉਹ ਕੁਆਰੀ ਕੁੜੀ ਨੂੰ ਲਈ ਫਿਰਦਾ ਇਹ।
ਕੁਆਰੀ ਕੁੜੀ ਨੂੰ ਛੱਡ ਕੇ ਉਹ ਆਪ ਗਈ ਆ ਘਰੇ।
ਅੱਛਾ। ਇਹ ਉਹਨੂੰ ਜਾਣਦੀ ਸੀਗੀ?
ਕਿਹਨੂੰ?
ਇਹ ਕੁੜੀ ਨੂੰ।
ਤੂੰ ਜਾਣਦੀ ਸੀ।
ਅੱਛਾ।
ਚੱਲ ਮੰਨਦੇ ਆ ਗੱਲ ਵੀ ਅੱਜ ਕੱਲ੍ਹ ਦੇ ਜਵਾਕ ਨਹੀਂ ਸਾਰ ਚ ਨਹੀਂ ਦੇ, ਇਹ ਗੱਲ ਨੂੰ ਤਾਂ ਅਸੀਂ ਵੀ ਮੰਨਦੇ ਆ। ਤੇ ਪਰ ਜਿਹੜੇ ਦਿਨ ਇਹ ਕੁੜੀ ਇੱਥੇ ਆਈ ਆ, ਉਹ ਆਪ ਛੱਡ ਕੇ ਗਈ ਹੈ।
ਉਹਦੀ ਸਹਿਮਤੀ 'ਚ ਹੋਈ ਹੈ ਜਿੰਨ ਗੱਲ ਸਾਰੀ।
ਸਹਿਮਤੀ, ਸਹਿਮਤੀ ਜੀ, ਉਹਨੇ ਆਪ ਸਹਿਮਤੀ ਨਾਲ ਕੀਤੀ ਹੈ। ਬਿਲਕੁਲ, ਹੁਣ ਕੁਛ ਕਹੀ ਜਾਵੇ ਉਹ।
ਮਤਲਬ ਕਿ ਆਪ ਹੀ ਕਰਕੇ ਤੇ ਆਪ ਹੀ
ਆਪ ਹੀ ਕਰਕੇ ਹੁਣ ਬਦਲਦੀ ਹੈ। ਆਹ ਗੱਲ ਮੈਂ ਉਹਨੂੰ ਆਪ ਕਹੀ ਸੀ, ਮੈਂ ਕਿਹਾ ਤੂੰ ਬਦਲਣਾ, ਆਪ ਕੀਤਾ ਕੰਮ ਇਹ।
ਬਾਪੂ, ਜਿਵੇਂ ਤੁਹਾਡੀ ਭਤੀਜੀ ਲੱਗਦੀ ਹੈ, ਤੁਹਾਡੀ ਬੇਟੀ ਹੈ ਇੱਕ ਤਰ੍ਹਾਂ ਦੀ।
ਹਾਂਜੀ, ਹਾਂਜੀ।
ਵੀ ਇਹ ਤੁਸੀਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ, ਤੂੰ ਆਪਦਾ ਘਰ ਆਪ ਪੱਟ ਰਹੀ ਹੈ, ਪਰਿਵਾਰ ਦੀ ਬਦਨਾਮੀ ਕਰ ਰਹੀ ਹੈ। ਇੱਕ ਤਾਂ ਚਲੋ ਜਵਾਕ ਵਿਆਹੁਣ ਵਾਲੇ ਵੀ ਬੈਠੇ ਆ ਦੋ, ਉਹਨਾਂ ਨੂੰ ਵੀ ਕੱਲ੍ਹ ਨੂੰ ਵਿਆਹੁਣਾ, ਜੇ ਇਹੋ ਜਿਹੀ ਵੀਡੀਓ ਸੋਸ਼ਲ ਮੀਡੀਆ ਚੱਲੂਗੀ ਤੇ ਉਹਨੂੰ ਰਿਸ਼ਤਾ ਕੌਣ ਕਰੂਗਾ ਕੱਲ੍ਹ ਨੂੰ?
ਉਹ ਆਪੇ ਉਹ ਰਹਿ ਜਾਊਗਾ ਜਿਹੜਾ ਰੱਖੀ ਬੈਠੀ ਹੈ।
ਨਹੀਂ, ਉਹਨੂੰ ਸਮਝਾਇਆ ਨਹੀਂ, ਤੁਹਾਡੇ ਨਾਲ ਬਣਦੀ ਨਹੀਂ ਉਹਦੀ?
ਬਣਦੀ ਕਿਹੜੀ ਹੈ? ਜਦੋਂ ਆ ਗੱਲ ਚੰਗੀ ਗੱਲ ਅਸੀਂ ਕਹਿੰਦੇ, ਉਹ ਚੰਗੀ ਚੁੱਪ ਗੁੱਸਾ ਮੰਨਦੀ ਹੈ। ਅਸੀਂ ਤਾਂ ਇਹ ਗੱਲ ਜ਼ਰੂਰ ਕਹਿੰਦੇ ਆ ਵੀ ਤੂੰ ਆਪਦੇ ਘਰ ਟਿਕ, ਆਪਦੇ ਬੱਚਿਆਂ 'ਚ ਟਿਕ, ਚਾਹੇ ਉੱਥੇ ਟਿਕਾ, ਚਾਹੇ ਇੱਥੇ ਟਿਕ। ਜਦੋਂ ਹੁਣ ਨਾ ਇੱਥੇ ਰਹਿੰਦੀ ਹੈ, ਨਾ ਉੱਥੇ ਰਹਿੰਦੀ ਹੈ, ਫਿਰ ਕੀਤਾ ਕੀ ਜਾਊਗਾ?
ਤੁਸੀਂ ਕਹਿੰਦੇ ਵੀ ਵਿਆਹੇ ਹੋਏ ਆ, ਪਰ ਤੁਹਾਡੀ ਮਾਤਾ ਕਹਿੰਦੀ ਕਿ ਉਹ ਉਹਦੇ ਨਾਲ ਵਿਆਹਿਆ ਨਹੀਂ ਹੋਇਆ, ਉਹ ਕੁਆਰੀ ਕੁੜੀ ਲਈ ਫਿਰਦਾ ਕਿਸੇ।
ਕੁਆਰੀ ਕਿਵੇਂ ਕੋਈ ਛੱਡ ਦੂਗਾ ਜੀ? ਕੋਈ ਛੱਡ ਦੂਗਾ? ਕਿਸੇ ਦਾ ਮਾਂ ਪਿਓ ਨਹੀਂ ਛੱਡਦਾ ਗਾ। ਮੇਰਾ ਵਿਆਹ ਹੋਇਆ ਵਾ, ਡੈਫੀਨਿਟਲੀ ਹੋਇਆ ਵਾ ਉਹਦੇ ਨਾਲ ਵਿਆਹ, ਠੀਕ ਹੈ ਜੀ।
ਤੁਹਾਡੀ ਮਾਤਾ ਨੂੰ ਪਤਾ ਇਸ ਗੱਲ ਦਾ?
ਸਭ ਪਤਾ ਉਹਨੂੰ, ਸਾਰੇ ਪਿੰਡ ਨੂੰ ਪਤਾ ਹੈ ਜੀ, ਉਹਨਾਂ ਦੇ ਘਰਦਿਆਂ ਨੂੰ ਪਤਾ, ਉਹਨਾਂ ਦੇ ਘਰ ਦੇ ਆਉਂਦੇ ਜਾਂਦੇ ਆ, ਸਾਰਾ ਕੁਛ ਆ। ਬਸ ਵੈਸੇ ਉਹਦਾ ਮੁੱਦਾ ਹੈ ਨਹੀਂਗਾ ਕੁੜੀ ਦਾ ਉਹਦਾ, ਇਹ ਐਵੇਂ ਉਹ ਤਾਂ ਬਣਾਈ ਜਾਂਦੀ ਆ, ਉਹਦਾ ਪਲੱਸ ਪੁਆਇੰਟ ਕਰੀ ਜਾਂਦੀ ਆ। ਬਾਕੀ ਉਹਦੀ ਮਾਂ ਨੇ ਉਹਨੂੰ ਨਾ ਪਹਿਲਾਂ ਹੀ ਅੱਜ ਤੋਂ 14 ਸਾਲ ਪਹਿਲਾਂ ਹੀ ਉਹਨੂੰ ਬੇਦਖਲ ਕਰਤਾ ਸੀ, ਕਿਉਂਕਿ ਬਹੁਤ ਉਹ ਉਹਨੇ ਹਾਂ, ਇਸ ਘਰ ਦੇ ਵਿੱਚ ਉਹਨੇ ਬਹੁਤ ਜ਼ਿਆਦਾ ਹੀ ਗੰਦ ਪਾ ਰੱਖਿਆ।
ਅੱਛਾ, ਤੁਹਾਡੀ ਨਾਨੀ ਨੇ?
ਤੁਹਾਡੀ ਨਾਨੀ ਨੇ ਕੀਤਾ ਹੋਇਆ ਸੀ ਤੁਹਾਡੀ ਮਾਤਾ ਨੂੰ?
ਹਾਂ।
ਇਹ ਤੁਹਾਡੇ ਕੋਲੇ
ਨਹੀਂ, ਉਹ ਕਾਟਿੰਗ ਆ ਜੀ?
ਹਾਂ, ਉਹਨਾਂ ਦਾ ਹੈਗਾ ਇਹ।
ਅੱਛਾ, ਉਹ
ਜਿਹੜਾ ਉਹ ਮੈਨੂੰ ਬੇਦਖਲ ਕੀਤਾ ਨਾ ਉਹਨਾਂ ਨੇ, ਉਹ ਤਾਂ ਕਰਨਾ ਹੀ ਹੈ, ਚਲੋ ਉਹਨਾਂ ਦਾ ਪਤਾ ਹੀ ਹੈ।
ਜਦੋਂ ਤੁਹਾਡੀ ਮਾਤਾ ਨੇ ਤੁਹਾਨੂੰ ਬੇਦਖਲ ਕਰਤਾ ਤੇ ਤੁਹਾਡੀ ਨਾਨੀ ਨੇ ਤੁਹਾਡੀ ਮਾਤਾ ਨੂੰ ਕਰਤਾ।
ਇਹ ਮੈਂ ਤੁਹਾਨੂੰ ਦੱਸਦਾ ਇਹ ਕਦੋਂ ਦਾ ਕੀਤਾ ਹੋਇਆ ਜੀ। ਆਹ ਦੇਖੋ, 2 ਅਕਤੂਬਰ 2014 ਦਾ ਕੀਤਾ ਹੋਇਆ।
14 ਦੀ ਹਾਂ।
ਅੱਛਾ।
ਉਦੋਂ ਦੀ ਉਹ ਇੱਥੋਂ ਇਹ ਘਰ ਚੋਂ ਨਿਕਲੀ ਵੀ ਆ, ਸਾਥੋਂ ਪਾਸੇ ਆ।
2014 ਦੀ।
14 ਦੀ। ਸਾਨੂੰ ਪਤਾ ਹੀ ਨਹੀਂ ਕਿੱਥੇ ਹੈ, ਕਿੱਥੇ ਨਹੀਂ। ਉਹ ਹੋ ਸਕਦਾ ਉਹ ਜਿਹੜਾ ਜਗਤਪਾਲ ਨਾਂ ਦਾ, ਜਿਹਨੂੰ ਤੁਸੀਂ ਕਹਿੰਦੇ ਸੀਗੇ ਵੀ ਇਹਦੇ ਨਾਲ ਰਿਲੇਸ਼ਨ ਬਣਾਏ ਆ, ਬਣਾਏ ਨਹੀਂ, ਉਹਨੇ ਖੁਦ ਹੀ ਬਣਾਏ ਹੋਣੇ ਆ। ਐਵੇਂ ਤਾਂ ਜੇ ਅੱਗ ਲੱਗੀ ਤਾਂ ਧੂੰਆਂ ਤਾਂ ਹੀ ਉੱਡਦਾ। ਠੀਕ ਹੈ ਜੀ, ਹਾਂ।
ਤੁਹਾਡੀ ਮਾਤਾ ਨੇ ਕਹਿੰਦੇ ਤੁਹਾਡੇ ਤੇ ਦਰਖਾਸਤਾਂ ਵੀ ਬਹੁਤ ਲਵਾਈਆਂ।
ਬਹੁਤ ਦਿੱਤੀਆਂ ਜੀ, ਬਹੁਤ ਦਿੱਤੀਆਂ, ਨਜਾਇਜ਼ ਹੀ ਦਿੱਤੀਆਂ। ਅੱਜ ਤੱਕ ਮੈਂ ਪਿੰਡੋਂ ਥਾਣੇ ਨਹੀਂ ਗਿਆ, ਠੀਕ ਹੈ ਨਾ? ਜਿੰਨੇ ਵਾਰੀ ਮੈਂ ਥਾਣੇ ਗਿਆ, ਮੇਰੀ ਮਾਂ ਨੇ ਮੇਰੇ ਤੇ ਦਰਖਾਸਤਾਂ ਦਿੱਤੀਆਂ, ਉਹੀ ਮੈਨੂੰ ਥਾਣੇ ਲੈ ਕੇ ਜਾਂਦੀ ਹੈ। ਕਿਉਂ ਲੈ ਕੇ ਜਾਂਦੀ ਸੀ? ਕਿਉਂਕਿ ਮੈਂ ਬਸ ਰੋਕਦਾ ਸੀਗਾ। ਆ ਦੂਜੇ ਭਰਾ ਮੇਰੇ ਨਹੀਂ ਰੋਕਦੇ ਇਹਨੂੰ, ਇਹਨਾਂ ਨੂੰ ਪਤਾ ਹੈ ਇਹ ਉਹ ਇੱਕ ਕਬੀਲਦਾਰ ਹੈ, ਇੱਕ ਨਿਆਣਾ, ਬਸ ਮੈਂ ਹੀ ਆ ਵੱਡਾ ਇਹਨਾਂ ਚੋਂ ਸਾਰਿਆਂ ਚੋਂ। ਤੇ ਮੇਰੇ ਤੇ ਉਹਨਾਂ ਨੇ ਇੱਕ ਸਟ੍ਰੈਟਜੀ ਬਣਾ ਕੇ ਵੀ ਚਲੋ ਇਹਨੂੰ ਪਾਸੇ ਕਰ ਦਿੰਦੇ ਆ। 20-25 ਲੱਖ ਉਹ ਕਹਿੰਦੀ ਹੈ ਵੀ ਖਾ ਗਿਆ ਇਹ। 20-25 ਲੱਖ ਮਤਲਬ ਕਿੱਥੇ ਦਿੱਤਾ? ਕਿਸੇ ਨੂੰ ਦਿੱਤਾ ਹੀ ਨਹੀਂ। ਉਹ ਜਿਹੜਾ ਨਾਲ ਜਗਤਪਾਲ ਨਾਂ ਦਾ ਬੰਦਾ ਹੈ, ਉਹ ਉਸੇ ਦੀ ਸਾਰੀ ਸਟ੍ਰੈਟਜੀ ਹੈ ਇਹ, ਉਹੀ ਸਾਰਾ ਕੁਝ ਕਰਵਾ ਰਿਹਾ।
ਤੁਸੀਂ ਕੋਈ ਸਰਪੰਚ ਨੇ ਤੁਹਾਡੇ ਕੋਲ ਉੱਥੇ ਪਿੰਡ ਦੇ ਵਿੱਚ ਜਿੰਦਰੇ ਵਗੈਰਾ ਵੀ ਲਗਾਏ ਸੀ ਕਿਤੇ, ਉਹਨਾਂ ਨੇ ਇਹ ਵੀ ਕਿਹਾ ਵੀ ਇਹ ਭੰਨ ਤੋੜ ਕੇ ਸਮਾਨ ਸਮੂਨ ਕੱਢ ਕੇ ਲੈ ਕੇ ਗਿਆ?
ਕਿਤੇ ਨਹੀਂ ਜੀ, ਮੇਰੇ ਕੋਲੇ ਉੱਥੇ ਘਰ ਦੀਆਂ ਸਾਡੇ ਦੀਆਂ ਮੇਰੇ ਕੋਲੇ ਬਕਾਇਦਾ ਚਾਬੀਆਂ, ਮੈਂ ਜਾ ਕੇ ਉੱਥੇ ਜੇ ਮੈਨੂੰ ਲੋੜ ਆ ਕਿਸੇ ਚੀਜ਼ ਦੀ, ਮੈਂ ਜਾ ਕੇ ਲੈ ਸਕਦਾ ਉੱਥੋਂ, ਮੇਰਾ ਆਪਦਾ ਘਰ ਆ।
ਪੁਲਿਸ ਪ੍ਰਸ਼ਾਸਨ ਕਹਿੰਦੇ ਤਾਂ ਨਹੀਂ ਆਇਆ, ਕਹਿੰਦੇ ਜਿੱਦਾਂ ਨਸ਼ੇ ਦਾ ਆਦੀ ਹੈ, ਅਸਲਾ ਏ, ਪੈਸਾ ਵੀ ਵਾਧੂ ਬਣ ਗਿਆ ਕਹਿੰਦੇ ਆਏ ਤਾਂ ਨਸ਼ੇ ਦੇ ਕਾਰਨ। ਕਹਿੰਦੇ ਉੱਥੇ ਜਾਂਦਾ ਥਾਣੇ 'ਚ ਪੈਸੇ ਦੇ ਆਉਂਦਾ, ਕਹਿੰਦਾ ਸੁਣਵਾਈ ਨਹੀਂ ਹੁੰਦੀ।
ਕੌਣ ਕਹਿੰਦੇ ਜੀ?
ਤੁਹਾਡੀ ਮੰਮੀ ਕਹਿੰਦੇ ਵੀ ਪੈਸੇ ਦੇ ਆਉਂਦਾ।
ਕੋਈ ਪ੍ਰੂਫ ਹੁੰਦਾ, ਕੋਈ ਪ੍ਰੂਫ ਤਾਂ ਹੋਵੇ ਜੀ। ਐਂ ਤਾਂ ਕਹਿਣ ਨੂੰ ਬਹੁਤ ਕੁਛ। ਉਹਨੇ ਤਾਂ ਦੇਖੋ ਜੀ, ਜਦੋਂ ਉਹ ਔਰਤ ਨੇ ਮਾਂ ਦਾ ਤਾਂ ਉਹਨੇ ਇੱਕ ਨਾ ਐਸਾ ਉਹਨੇ ਧੱਜੀਆਂ ਉਡਾਤੀਆਂ ਮਾਂ ਰਿਸ਼ਤੇ ਦੀਆਂ ਜੀ। ਤੁਹਾਨੂੰ ਵੀ ਪਤਾ ਹੈ। ਸਾਰਾ ਪਿੰਡ, ਸਾਰੀ ਦੁਨੀਆ ਤਰਾਹ ਤਰਾਹ ਕਰੀ ਜਾਂਦੀ ਹੈ ਵੀ ਇਹ ਹੋ ਹੀ ਨਹੀਂ ਸਕਦਾ, ਇਹ ਹੋ ਹੀ ਨਹੀਂ ਸਕਦਾ।
ਉੱਥੋਂ ਦੇ ਪਿੰਡ ਦੇ ਸਰਪੰਚ ਨਾਲ ਗੱਲਬਾਤ ਹੋਈ ਸੀ, ਸਰਪੰਚ ਦਾ ਕਹਿਣਾ ਸੀ ਕਿ ਮੈਂ ਇਸ ਪਰਿਵਾਰ ਦੇ ਮਸਲੇ ਨੂੰ ਤਿੰਨ ਚਾਰ ਵਾਰੀ ਲੈ ਕੇ ਬੈਠਾ ਹੈਗਾ। ਇਹ ਮਤਲਬ ਕਿ ਮੀਟਿੰਗਾਂ ਹੋਈਆਂ?
ਹਾਂਜੀ, ਕਾਫੀ ਵਾਰੀ ਉਹ ਸਾਦੇ ਆ, ਇਹ ਆਉਂਦੇ ਹੀ ਨਹੀਂ ਸੀ। ਹਰ ਵਾਰੀ ਇਹਨਾਂ ਨਾਲ ਨਵਾਂ ਬੰਦਾ, ਪਰ ਉਹ ਜਿਹੜਾ ਜਗਤਪਾਲ ਨਾਂ ਦਾ ਬੰਦਾ, ਉਹ ਹਮੇਸ਼ਾ ਹੀ ਇਹਦੇ ਨਾਲ ਰਹਿੰਦਾ। ਉਹਦੇ ਇਸ ਪਿੰਡ ਵਿੱਚ ਕੋਈ ਨਾਨਕੇ ਨਹੀਂ ਗੇ, ਕੋਈ ਕੁਛ ਨਹੀਂ ਸਾਡਾ, ਕੋਈ ਰਿਸ਼ਤੇਦਾਰੀ ਨਹੀਂ ਉਹਦੀ। ਉਹ ਵੈਸੇ ਹੀ ਸਾਨੂੰ ਕਹਿੰਦਾ ਸੀ ਤੁਹਾਡਾ ਮਾਮਾ ਹੈ, ਮੇਰਾ ਕੋਈ ਮਾਮਾ ਨਹੀਂ, ਉਹ ਮੇਰਾ ਮਾਮਾ ਇੱਕੋ ਹੀ ਮਾਮਾ ਮੇਰਾ, ਉਹ ਇੱਥੇ ਆ, ਉਹ ਮੇਰੇ ਕੋਲੇ ਇੱਥੇ ਖੜਾ। ਮੈਂ ਆਪਦੇ ਪਰਿਵਾਰ ਨੂੰ ਮੀਡੀਆ ਸਾਹਮਣੇ ਨਹੀਂ ਕਰ ਸਕਦਾ।
ਇੱਕ ਗੱਲ ਮੇਨ ਜ਼ਰੂਰ ਦੱਸਿਓ, ਜਿਹੜਾ ਜਸ ਬਰਾੜ ਸਰਪੰਚ ਹੈਗਾ ਉੱਥੋਂ ਦਾ, ਉਹਦੇ ਤੇ ਤੁਹਾਡੀ ਮੰਮੀ ਨੇ ਇੱਕ ਐਲੀਗੇਸ਼ਨ ਲਾਇਆ ਸੀ ਕਿ ਮੇਰੇ ਮੁੰਡੇ ਨੂੰ ਇਹ ਕਿਹਾ, ਕਹਿੰਦੀ ਮੈਨੂੰ ਦੱਸਿਆ ਕਿ ਜਸ ਬਰਾੜ ਕਹਿੰਦਾ ਤੇਰੀ ਮਾਂ ਨਜਾਇਜ਼ ਬੰਦੇ ਰੱਖੀ ਬੈਠੀ ਹੈ। ਇਹ ਗੱਲ ਅਸੀਂ ਸਰਪੰਚ ਸਾਹਿਬ ਨਾਲ ਵੀ ਕੀਤੀ ਸੀ, ਕਿ ਇਹ ਗੱਲ ਸੱਚ ਹੈ?
ਇਹ ਗੱਲ ਸਰਾਸਰ ਝੂਠ ਹੈ ਜੀ, ਨਾ ਉਹਨੇ ਮੈਨੂੰ ਇਦਾਂ ਦੀ ਕੁਛ ਕਹੀ ਹੈ। ਬਾਕੀ ਜੇ ਜੋ ਔਰਤ ਆਪਦੇ ਬੱਚੇ ਨੂੰ ਇਹ ਚੀਜ਼ ਕਹਿ ਸਕਦੀ ਹੈ ਨਾ, ਉਹ ਕੁਛ ਵੀ ਕਹਿ ਸਕਦੀ ਹੈ।
ਹਾਂ ਵੀ ਮੈਂ ਲੋਕਾਂ ਤੋਂ ਸੁਣੀ ਸੁਣਾਈ ਗੱਲ ਆ ਵੀ ਸਰਪੰਚ ਵੀ ਐਂ ਬੋਲਦਾ ਜਾਂ ਕੋਈ ਵੀ ਬੋਲਦਾ, ਫਿਰ ਮੈਂ ਆਪਦੇ ਕੰਨੀ ਨਹੀਂ ਸੁਣੀ, ਪਰ ਮੈਨੂੰ ਲੋਕੀ ਗੁੰਮਰਾਹ ਕਰਦੇ ਆ ਵੀ ਤੈਨੂੰ ਗਲਤ ਕਹਿੰਦੇ ਪਿੰਡ ਦੇ ਵਿੱਚ ਵੀ ਉਹ ਗਲਤ ਆ।
ਠੀਕ ਹੈ ਜੀ।
ਇਹ ਅਸੀਂ ਆਪਣੇ ਆਪਣੇ ਤੌਰ ਤੇ ਅਸੀਂ ਇਹ ਪੂਰਾ ਕਲੀਅਰ ਪੂਰਨ ਤੌਰ ਤੇ ਕਰ ਚੁੱਕੇ ਹਾਂ ਵੀ ਸਰਪੰਚ ਸਾਹਿਬ ਨੇ, ਜਸਪ੍ਰੀਤ ਸਿੰਘ ਨੇ, ਪਿੰਡ ਦੱਲੂ ਵਾਲੇ ਦੇ ਸਰਪੰਚ ਨੇ ਇਹ ਗੱਲ ਭੈਣ ਨੂੰ ਨਹੀਂ ਕਹੀਗੀ। ਇਹ ਭੈਣ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਗਾਂਹ ਦੀ ਗਾਂਹ ਸੁਣ ਕੇ ਤੇ ਗੁੰਮਰਾਹ ਹੋ ਕੇ ਇਹਨਾਂ ਨੇ ਇਹ ਗੱਲ ਬੋਲਤੀ, ਸਰਪੰਚ ਸਾਹਿਬ ਦਾ ਨਾਂ ਲੈਤਾ। ਸਰਪੰਚ ਸਾਹਿਬ ਜਿਹੜੇ ਆ ਬੰਦੇ ਬਹੁਤ ਵਧੀਆ ਚੜ੍ਹਦੀ ਕਲਾ ਵਾਲੇ ਆ। ਅਸੀਂ ਅੱਜ ਘੱਟ ਤੋਂ ਘੱਟ ਵੀ 2 ਘੰਟੇ ਹੋ ਗਏ ਆ ਇਹਦੇ ਘਰੇ ਬੈਠਿਆਂ ਨੂੰ ਸਰਪੰਚ ਸਾਹਿਬ ਦੇ, ਤੇ ਇਹ ਗੱਲ ਕਲੀਅਰ ਕਰਕੇ ਰਿਜ਼ਲਟ ਕੱਢ ਕੇ ਤੇ ਅਸੀਂ ਆਪ ਜੀ ਦਾ ਬਿਆਨ ਆ ਜਿਹੜਾ ਆਪ ਜੀ ਦੇ ਅੱਗੇ ਰੱਖ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਉਹਦੇ ਲਈ ਕੋਈ ਮੁਮਕਿਨ ਵਾਲੀ ਚੀਜ਼ ਨਹੀਂ।
ਤੁਸੀਂ ਕੋਈ ਪੈਨਸ਼ਨ ਲੋਨ ਵੀ ਲਿਆ ਸੀ ਤੁਹਾਡੇ ਡੈਡੀ ਦੀ ਜਿਹੜੀ ਪੈਨਸ਼ਨ ਆਉਂਦੀ ਉਹ ਤੇ?
ਉਦੋਂ ਲਿਆ ਸੀਗਾ ਜੀ, ਹਾਂਜੀ।
ਹੂੰ ਉਹ
ਉਹਨਾਂ ਨੇ ਹੀ ਲਿਆ ਸੀ, ਮੈਂ ਤਾਂ ਕਿਵੇਂ ਲੈ ਲੂੰਗਾ ਜੋ ਡਾਕੂਮੈਂਟਸ ਉਹਨਾਂ ਦੇ ਆ।
ਮਤਲਬ ਕਿ ਉਹਨਾਂ ਨੇ ਆਪਦੀ ਸਹਿਮਤੀ ਨਾਲ ਲੈ ਕੇ ਦਿੱਤੀ।
ਸਹਿਮਤੀ ਨਾਲ ਉਦੋਂ ਸਾਰਾ ਕੁਝ ਸਹਿਮਤ ਆ ਜੀ। ਮੈਂ ਤੁਹਾਨੂੰ ਮੇਨ ਗੱਲ ਦੱਸ ਦਿੰਦਾ, ਗੱਲ ਸਾਰੀ ਪੈਸੇ ਦੀ ਆ। ਉਹਦੇ ਕੋਲੇ ਚਾਰ ਛਿੱਲੜ ਹੈਗੇ ਆ ਵੀ ਉਹਨੂੰ ਆਏ ਆ ਵੀ ਮੈਂ ਬਸ ਰੱਜ ਕੇ ਖੁੱਲ ਕੇ ਖਾਵਾਂ, ਇੱਧਰ ਉੱਧਰ ਜਾਵਾਂ, ਮੈਨੂੰ ਕੋਈ ਰੋਕੇ ਨਾ। ਠੀਕ ਹੈ ਜੀ। ਪਹਿਲਾਂ ਮੈਂ ਥੋੜਾ ਨਰਵਸ ਹੋ ਗਿਆ ਸੀ, ਮੈਂ ਕਿ ਨਹੀਂ ਇਦਾਂ ਦੇ ਮਤਲਬ ਮਸਲਿਆਂ 'ਚ ਕਦੇ ਮੈਂ ਆਇਆ ਤੇ, ਪਰ ਹੁਣ ਮੈਂ ਖੁੱਲ ਕੇ ਗੱਲ ਕਰ ਸਕਦਾ, ਜੋ ਪੁੱਛੋਗੇ ਮੈਂ ਜਵਾਬ ਦਿੰਦਾ।
ਤੁਸੀਂ ਕੀ ਇਨਸਾਫ ਦੀ ਕੀ ਮੰਗ ਕਰਦੇ ਹੋ? ਜਿੱਦਾਂ ਹੁਣ ਦੇਖੋ ਤੁਹਾਡੀ ਇੱਜ਼ਤ ਨੂੰ ਉਛਾਲਿਆ ਗਿਆ ਹਨਾ, ਪਰਿਵਾਰ ਪੂਰਾ ਖੜਾ, ਫਿਰ ਵੀ ਤੁਹਾਡਾ ਕੀ ਕਹਿਣਾ?
ਮੈਂ ਇਹ ਕਹਿਣਾ ਜੀ, ਜੇ ਤਾਂ ਮੇਰਾ ਕਸੂਰ ਆ, ਸਾਰੇ ਪਿੰਡ 'ਚੋਂ ਪੁੱਛਿਆ ਜਾਵੇ, ਚਾਹੇ ਜਿੱਥੇ ਜਿੱਥੇ ਮੈਂ ਜਾਣਾ ਉੱਥੋਂ ਇਨਕੁਆਇਰੀ ਕੀਤੀ ਜਾਵੇ, ਜੇ ਤਾਂ ਮੇਰੇ 'ਚ ਕਸੂਰ ਹੈਗਾ, ਭਰੇ ਬਾਜ਼ਾਰ 'ਚ ਮੇਰੇ ਫੈਰ ਮਾਰਿਆ ਜਾਵੇ ਜਾਂ ਜਿੰਨੀ ਵੀ ਐਸੀ ਸਜ਼ਾ ਜੋ ਅੱਜ ਤੱਕ ਬਣੀ ਨਹੀਂ, ਮੈਂ ਉਹ ਭੁਗਤਣ ਨੂੰ ਤਿਆਰ ਆ। ਤੇ ਪਰ ਜੇ ਇਹ ਗੱਲ ਝੂਠੀ ਆ, ਪਹਿਲੀ ਗੱਲ ਤਾਂ ਹੈ ਹੀ ਝੂਠੀ ਹੈ, ਲੋਕਾਂ ਨੂੰ ਵੀ ਪਤਾ ਵੀ ਝੂਠ ਆ, ਲੋਕ ਰੱਬ ਵਰਗੇ ਹੁੰਦੇ ਆ, ਪਤਾ ਹੀ ਹੁੰਦਾ ਲੋਕਾਂ ਨੂੰ ਜੀ। ਠੀਕ ਹੈ, ਤੇ ਜੇ ਇਹ ਗੱਲ ਝੂਠੀ ਆ, ਪਹਿਲੀ ਗੱਲ ਹੈ ਹੀ ਝੂਠੀ, ਤਾਂ ਉਹਨੂੰ ਆ ਘਰੇ ਛੱਡਿਆ ਜਾਵੇ, ਅਸੀਂ ਉਹਦੀ ਸਾਂਭ ਸੰਭਾਲ ਆਪੇ ਕਰ ਲਾਂਗੇ। ਮੈਂ ਅੱਜ ਵੀ ਕਹਿੰਦਾ ਵੀ ਮੇਰੀ ਮਾਂ ਘਰੇ ਰਵੇ, ਅਸੀਂ ਸਾਂਭ ਸੰਭਾਲ ਕਰ ਲਾਂਗੇ ਉਹਦੀ ਬਸ।
ਜੀ ਜੀ
ਉਹ ਮਾੜੀ ਆ, ਠੀਕ ਆ, ਕੋਈ ਗੱਲ ਨਹੀਂ, ਬੰਦਾ ਗਲਤੀਆਂ ਦਾ ਪੁਤਲਾ, ਕੋਈ ਗੱਲ ਨਹੀਂ, ਅਸੀਂ ਫੇਰ ਵੀ ਉਹਨੂੰ ਸਾਂਭਾਂਗੇ।
ਜੀ ਜੀ। ਤੁਸੀਂ ਪਹਿਲਾ ਪੱਖ ਵੇਖਿਆ ਮਾਤਾ
ਬਾਕੀ ਠੀਕ ਹੈ ਜੀ, ਨਸ਼ੇ ਸਾਰੇ ਹੀ ਕਰਦੇ ਆ ਪੰਜਾਬ ਦੇ ਵਿੱਚ, ਦੁਨੀਆ ਦੇ ਵਿੱਚ ਹਰ ਕੋਈ ਨਸ਼ਾ ਕਰਦਾ, ਪਰ ਐਡਾ ਕੋਈ ਘਿਨਾਉਣਾ ਬੰਦਾ ਨਹੀਂ ਹੁੰਦਾ ਜੋ ਕੋਈ ਆਪਦੀ ਭੈਣ ਨਾਲ ਜਾਂ ਮਾਂ ਨਾਲ ਜੋ ਕਮੈਂਟ ਕਰਦੇ ਆ। ਠੀਕ ਆ, ਚਲੋ ਮੈਂ ਵੀ ਸੋਸ਼ਲ ਮੀਡੀਆ ਚਲਾਉਣਾ, ਮੈਂ ਵੀ ਪੜ੍ਹਿਆ ਲਿਖਿਆ, ਠੀਕ ਆ, ਪਰ ਕਮੈਂਟ ਸੋਚ ਸਮਝ ਕੇ ਕਰਿਓ। ਜੇ ਤਾਂ ਕੋਈ ਨਸ਼ੇੜੀ ਕੋਈ ਇਹੋ ਜਿਹਾ ਸੋਚ ਕੇ ਆਪਦੀ ਮਾਂ ਭੈਣ ਨਾਲ ਇਦਾਂ ਦੀ ਹਰਕਤ ਕਰ ਸਕਦਾ, ਜੇ ਉਹਨਾਂ ਨੂੰ ਲੱਗਦਾ ਉਹਨਾਂ ਦੀ ਥਿੰਕਿੰਗ ਹੈ ਇਹੋ ਜਿਹੀ ਤਾਂ ਕਰਿਓ, ਠੀਕ ਹੈ। ਨਹੀਂ ਮੇਰੇ ਭਰਾ, ਕਮੈਂਟ ਸੋਚ ਸਮਝ ਕੇ ਕਰਿਓ ਮੇਰੇ ਵੀਰ, ਮੇਰੀ ਬੇਨਤੀ ਹੈ, ਠੀਕ ਹੈ ਨਾ, ਕਿਸੇ ਦੀ ਇੱਜ਼ਤ ਨਹੀਂ ਉਛਾਲੀ ਦੀ ਹੁੰਦੀ, ਠੀਕ ਹੈ ਨਾ।
ਧੰਨਵਾਦ।
ਸੋ ਅਸੀਂ ਜਿੱਦਾਂ ਪਬਲਿਕ ਨੇ ਪਹਿਲਾਂ ਇਹਨਾਂ ਦੀ ਵੀਡੀਓ ਵੇਖੀ ਸੀ, ਪਹਿਲਾ ਪੱਖ ਦੇਖਿਆ ਸੀ ਕਿ ਮਾਂ ਨੇ ਆਪਣੇ ਪੁੱਤ ਤੇ ਅਸ਼ਲੀਲ ਹਰਕਤਾਂ ਕਰਨ ਦਾ ਦੋਸ਼ ਲਾਇਆ ਸੀ, ਤਾਂ ਪਬਲਿਕ ਨੇ ਕਮੈਂਟ ਕੀਤੇ ਸੀ ਵੀਡੀਓ ਦੇ ਵਿੱਚ ਕਿ ਦੂਜਾ ਪੱਖ ਜ਼ਰੂਰ ਲਿਆਂਦਾ ਜਾਵੇ। ਅੱਜ ਅਸੀਂ ਪਬਲਿਕ ਦੇ ਕਹਿਣ ਤੇ ਦੂਜਾ ਪੱਖ ਤੁਹਾਡੇ ਸਾਹਮਣੇ ਰੱਖਿਆ ਹੈਗਾ ਹੈ। ਜਿੰਨੀ ਵੀ ਗੱਲਬਾਤ ਹੈਗੀ ਆ, ਮੁੰਡੇ ਦੇ ਨਾਲ ਸਾਂਝੀ ਕੀਤੀ ਗਈ ਹੈ। ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ ਹੈ, ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।